ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾਅ ਹੋਇਆ ਹੈਗਾ ਵਾ, ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ ਲਗਭਗ, ਨੌ ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾਅ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਨੌ ਵਜੇ ਮੇਰੀ ਅਪੀਲ ਆ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾਅ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾਅ ਹੋਇਆ ਹੈਗਾ ਵਾ, ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ ਲਗਭਗ, ਨੌ ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾਅ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਨੌ ਵਜੇ ਮੇਰੀ ਅਪੀਲ ਆ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾਅ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾਅ ਹੋਇਆ ਹੈਗਾ ਵਾ, ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ ਲਗਭਗ, ਨੌ ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾਅ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਨੌ ਵਜੇ ਮੇਰੀ ਅਪੀਲ ਆ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾਅ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾਅ ਹੋਇਆ ਹੈਗਾ ਵਾ, ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ ਲਗਭਗ, ਨੌ ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾਅ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਨੌ ਵਜੇ ਮੇਰੀ ਅਪੀਲ ਹੈ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾਅ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ, ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾਅ ਹੋਇਆ ਹੈਗਾ ਵਾ, ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ, ਲਗਭਗ ਨੌ ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾਅ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਨੌ ਵਜੇ ਮੇਰੀ ਅਪੀਲ ਹੈ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾਅ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ, ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ।